ਆਹ ਦੇਖੋ ਭਾਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ ਵਿਕਦਾ ਆ, ਭੈਣ ਜੀ ਨੇ ਪਾਇਆ ਵੀ ਹੋਇਆ ਪੰਜ ਸੌ ਦਾ ਸੂਟ, ਆਪਾਂ ਸੌ ਰੁਪਏ ਦਾ ਕਰਤਾ।
ਹੂੰ
ਪਿਓਰ ਸ਼ਿਫੋਨ ਦਾ ਕੋਟਨ ਦਾ ਸੂਟ ਇੱਕ ਸੌ ਪੱਚੀ ਰੁਪਏ ਕਰਤਾ।
ਆ ਲਓ, ਆ
ਆਹ ਲੋ ਜੀ, ਪਿਓਰ ਕੈਮਰਿਕ ਦਾ ਸੂਟ ਦੁਪੱਟਾ ਭਾਜੀ।
ਹੂੰ ਚੱਕੋ ਹਜ਼ਾਰ।
ਆਹ ਚੱਕੋ ਜੀ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਚੱਕ ਲਓ ਫਟਾਫਟ ਭਾਜੀ।
ਲਓ ਜੀ,
ਬ੍ਰਾਂਡਡ ਮਾਲ ਛੇ ਸੌ ਰੁਪਏ ਦੇ ਦੋ,
ਹਾਂਜੀ, ਆ ਚੱਕੋ ਜੀ, ਛੇ ਸੌ ਦੇ ਦੋ, ਮਤਲਬ ਤਿੰਨ ਸੌ ਰੁਪਏ ਦਾ ਇੱਕ।
ਚੱਕੋ ਛੇ ਸੌ ਦੇ। ਵੱਡਾ ਧਮਾਕਾ, ਜੈਪੁਰ ਦੇ ਪਿਓਰ ਕਾਟਨ ਦੇ ਸੂਟ ਭਾਜੀ, ਪੂਰੇ ਪੰਜਾਬ 'ਚ ਧਮਾਕਾ ਭਾਜੀ।
ਹਾਂਜੀ,
ਸੱਤ ਸੱਤ ਸੌ ਦਾ ਸੂਟ ਹੈ, ਛੇ ਸੌ ਚਾਲੀ ਦੇ ਦੋ ਕਰਤੇ ਜੇ।
ਆ ਦੇਖੋ ਜੀ, ਸੂਟਾਂ ਦਾ ਮੀਂਹ ਵਰ ਗਿਆ।
ਇੱਕ ਨਾਲ ਇੱਕ ਫ੍ਰੀ ਕਰਤਾ ਜੀ, ਇੱਕ ਨਾਲ ਇੱਕ ਫ੍ਰੀ ਕਰਤਾ ਜੀ।
ਉਹ ਸੂਟਾਂ ਦਾ ਮੀਂਹ,
ਨੌ ਸੌ ਰੁਪਏ ਦਾ ਸੂਟ ਭੈਣਾਂ ਭਰਾਵਾਂ ਨੂੰ ਅੱਠ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਅੱਠ ਸੌ ਦੇ ਦੋ ਕਰਤੇ ਬਈ, ਚੱਕ ਲਿਆ ਮਿੰਟੋ ਮਿੰਟੀ, ਮੀਂਹ ਪੈ ਗਿਆ। ਉਹ ਰਖਣਾ ਖਾਲੀ ਹੋ ਗਿਆ, ਰਖਣਾ ਖਾਲੀ।
ਆ ਲੋ, ਅੱਠ ਸੌ ਦੇ ਦੋ ਲੈ ਜਾਓ।
ਚੱਕ ਲਓ, ਚੱਕ ਲਓ, ਚੱਕ ਲਓ।
ਆ ਚੱਕੋ ਜੀ, ਅੱਠ ਸੌ ਦੇ ਦੋ ਲੈ ਜਾਓ। ਕੁਆਲਿਟੀ ਚੈੱਕ ਕਰੋ ਭੈਣ ਜੀ ਕੈਮਰਿਕ। ਆ ਲੋ, ਇੱਕ ਨਾਲ ਇੱਕ ਫ੍ਰੀ, ਅੱਠ ਸੌ ਦੇ ਦੋ।
ਚਾਰ ਸੌ ਰੁਪਏ ਦੇ ਵਿੱਚ ਰਹਿ ਗਿਆ ਸੂਟ, ਸਿਰਫ ਚਾਰ ਸੌ ਦੇ ਵਿੱਚ।
ਆ ਲੋ ਸੋਨਾ ਚਾਂਦੀ, ਸੋਲਾਂ ਸੌ ਰੁਪਏ ਦਾ ਸੂਟ ਹੁਣ ਕਰਦੇ ਇੱਕ ਨਾਲ ਇੱਕ ਫ੍ਰੀ, ਨੌ ਸੌ ਦੇ ਦੋ।
ਹਾਂਜੀ, ਪੰਜਾਬ 'ਚ ਪੱਚੀ ਸੌ ਦਾ ਇੱਕ, ਇੱਥੇ ਪੰਜ ਸੌ 'ਚ। ਉਹ ਲੜਾਈ ਹੋ ਗਈ ਸੂਟਾਂ ਪਿੱਛੇ, ਪਾੜ ਗਿਆ ਸੂਟ।
ਮਲਾਈ ਵਾਲਾ ਕੱਪੜਾ ਪੰਦਰਾਂ ਸੌ ਦਾ ਸੂਟ, ਬਾਰਾਂ ਸੌ ਦੇ ਦੋ ਭਾਜੀ।
ਲਓ,
ਸੈਲੀਬ੍ਰਿਟੀ ਅਠਾਰਾਂ ਅਠਾਰਾਂ ਸੌ ਦਾ ਸੂਟ ਤੇਰਾਂ ਸੌ ਰੁਪਏ ਨੂੰ ਕਰਦਾ, ਇੱਕ ਨਾਲ ਇੱਕ ਫ੍ਰੀ।
ਮਤਲਬ ਸਾਢੇ ਛੇ ਸੌ 'ਚ।
ਸਾਢੇ ਛੇ ਦੇ ਇੱਕ ਨਾਲ ਇੱਕ ਫ੍ਰੀ ਆ।
ਚੱਕ ਲਓ, ਆ ਵੀ ਚੱਕੋ ਜੀ, ਸਾਢੇ ਛੇ ਸੌ ਰੁਪਏ ਦਾ ਸੂਟ ਦੇਖੋ।
ਚੱਕੋ ਜੀ, ਆਹ ਦੇਖੋ ਪੰਜ ਪੰਜ ਹਜ਼ਾਰ ਵਾਲੇ ਸੂਟ ਭੈਣਾਂ ਭਰਾਵਾਂ ਦੇ ਰਹੇ ਸਿਰਫ ਛੇ ਸੌ ਰੁਪਏ ਦਾ ਸੂਟ। ਆ ਲੋ ਜੀ,
ਉਹ ਚੱਕੋ ਛੇ ਸੌ, ਛੇ ਸੌ, ਛੇ ਸੌ, ਛੇ ਸੌ।
ਆਹ ਦੇਖੋ ਭਾਜੀ ਨੇੜੇ ਕਰਕੇ ਬੱਤੀ ਸੌ ਰੁਪਏ ਦਾ ਸੂਟ ਹੈ। ਆਹ ਚਨੌਨ ਦੀ ਚੁੰਨੀ ਨਾਲ ਹੈ, ਆਪਾਂ ਪੰਦਰਾਂ ਸੌ ਦਾ ਦੇ ਦੇਣਾ, ਇੱਕ ਨਾਲ ਇੱਕ ਫ੍ਰੀ ਵੀ ਦੇ ਦੇਣਾ।
ਹਾਂਜੀ, ਲਓ ਜੀ, ਲਓ ਵੀ ਫਾਈਨਲ ਤਰੀਕ ਪੰਦਰਾਂ ਮਈ ਕਰਤੀ ਅਨਾਉਂਸ, ਬਾਬੇ ਦੀ ਹੱਟੀ ਹੋ ਜਾਣੀ ਆ ਬੰਦ। ਇੱਧਰ ਦੇਖ ਲਓ, ਜਿੰਨਾ ਸਟਾਕ ਹੈ ਲੈ ਜਾਓ।
ਆਹ ਦੇਖੋ ਭਾਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ ਵਿਕਦਾ ਆ, ਭੈਣ ਜੀ ਨੇ ਪਾਇਆ ਵੀ ਹੋਇਆ ਪੰਜ ਸੌ ਦਾ ਸੂਟ, ਆਪਾਂ ਸੌ ਰੁਪਏ ਦਾ ਕਰਤਾ।
ਹੂੰ
ਪਿਓਰ ਸ਼ਿਫੋਨ ਦਾ ਕੋਟਨ ਦਾ ਸੂਟ ਇੱਕ ਸੌ ਪੱਚੀ ਰੁਪਏ ਕਰਤਾ।
ਆ ਲਓ,
ਆਹ ਲੋ ਜੀ, ਪਿਓਰ ਕੈਮਰਿਕ ਦਾ ਸੂਟ ਦੁਪੱਟਾ ਭਾਜੀ, ਪੰਜ ਸੌ ਰੁਪਏ ਦਾ ਸੂਟ ਹੈ।
ਹੂੰ
ਪੰਦਰਾਂ ਤਰੀਕ ਤੱਕ ਦੁਕਾਨ ਬੰਦ ਕਰਨੀ ਹੈ, ਹਜ਼ਾਰ ਦੇ ਚਾਰ ਕਰਤੇ। ਦੇਖੋ ਜੀ, ਹਜ਼ਾਰ ਰੁਪਏ ਦੇ ਚਾਰ, ਚੱਕ ਲਓ ਫਟਾਫਟ।
ਆ ਲਓ, ਜਿੰਨਾ ਮਰਜ਼ੀ ਲੈ ਜਾਓ ਸਟਾਕ, ਜਿੰਨਾ ਮਰਜ਼ੀ ਮਾਲ ਲੈ ਜਾਓ। ਚੱਕੋ ਹਜ਼ਾਰ।
ਆਹ ਚੱਕੋ ਜੀ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਚੱਕ ਲਓ ਫਟਾਫਟ।
ਲਓ ਜੀ,
ਵੱਡਾ ਧਮਾਕਾ, ਜੈਪੁਰ ਦੇ ਪਿਓਰ ਕਾਟਨ ਦੇ ਸੂਟ ਭਾਜੀ, ਪੂਰੇ ਪੰਜਾਬ 'ਚ ਧਮਾਕਾ ਭਾਜੀ।
ਹਾਂਜੀ,
ਸੱਤ ਸੱਤ ਸੌ ਦਾ ਸੂਟ ਹੈ, ਛੇ ਸੌ ਚਾਲੀ ਦੇ ਦੋ ਕਰਤੇ ਜੇ। ਪਿਓਰ ਦੇਸੀ ਘਿਓ ਦੀ ਮਲਾਈ ਹੈਗੀ ਭਾਜੀ ਸੂਟਾਂ ਦੇ। ਚੱਕੋ ਜੀ, ਸਾਢੇ ਛੇ ਸੌ ਦੇ ਦੋ। ਓਮ ਸ਼ੇਫ ਦਾ ਕੱਪੜਾ ਭਾਜੀ, ਓਮ ਸ਼ੇਫ ਆਹ ਬ੍ਰਾਂਡਡ ਕੱਪੜੇ ਸਾਢੇ ਛੇ ਸੌ ਦੇ ਦੋ।
ਚੱਕ ਲਓ, ਜਿੰਨਾ ਮਰਜ਼ੀ, ਜਿੰਨਾ ਮਰਜ਼ੀ, ਜਿੰਨਾ ਮਰਜ਼ੀ।
ਆਹ ਦੇਖੋ ਗੋਲਡ ਵਰਕ ਕੀਤਾ ਹੋਇਆ ਪੀਸ। ਆਹ ਲਓ ਜੀ, ਸਾਢੇ ਛੇ ਸੌ ਰੁਪਏ ਦੇ ਦੋ ਲੈ ਜਾਓ ਭਾਜੀ। ਬ੍ਰਾਂਡਡ ਮਾਲ ਛੇ ਸੌ ਰੁਪਏ ਦੇ ਦੋ, ਨੌ ਸੌ ਰੁਪਏ ਦਾ ਸੂਟ ਭੈਣਾਂ ਭਰਾਵਾਂ ਨੂੰ ਅੱਠ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਹਾਂਜੀ, ਆ ਚੱਕੋ ਜੀ, ਅੱਠ ਸੌ ਦੇ ਦੋ ਕਰਤੇ ਬਈ, ਚੱਕ ਲਿਆ ਮਿੰਟੋ ਮਿੰਟੀ, ਮੀਂਹ ਪੈ ਗਿਆ। ਉਹ ਰਖਣਾ ਖਾਲੀ ਹੋ ਗਿਆ, ਰਖਣਾ ਖਾਲੀ।
ਆ ਲਓ, ਅੱਠ ਸੌ ਦੇ ਦੋ ਲੈ ਜਾਓ।
ਚੱਕ ਲਓ, ਚੱਕ ਲਓ, ਚੱਕ ਲਓ।
ਆ ਲਓ ਸੋਨਾ ਚਾਂਦੀ, ਸੋਲਾਂ ਸੌ ਰੁਪਏ ਦਾ ਸੂਟ ਹੁਣ ਕਰਦੇ ਇੱਕ ਨਾਲ ਇੱਕ ਫ੍ਰੀ, ਨੌ ਸੌ ਦੇ ਦੋ।
ਹਾਂਜੀ,
ਆਹ ਦੇਖੋ ਭੈਣਾਂ ਭਰਾਵਾਂ ਲਈ ਆ ਲੋ ਪੱਚੀ ਸੌ ਦਾ ਸੂਟ ਪੰਜ ਸੌ ਰੁਪਏ ਭਾਜੀ, ਲੈ ਜਾ ਲੈ ਜਾ, ਪੰਜ ਸੌ ਰੁਪਏ ਲੈ ਜਾਓ।
ਲੈ ਜਾ ਰੱਖਣੇ ਰੱਖਣੇ, ਖਾਲੀ ਹੋ ਗਿਆ ਉਹ ਰੱਖਣੇ, ਖਾਲੀ ਹੋ ਗਿਆ, ਮੀਂਹ ਆ ਗਿਆ ਮੀਂਹ।
ਆ ਲੋ ਜੀ, ਆਹ ਦੇਖੋ ਭਾਜੀ ਨੇੜੇ ਕਰਕੇ, ਪੱਚੀ ਸੌ ਰੁਪਏ ਦਾ ਸੂਟ ਹੈ। ਆ ਚਨੌਨ ਦੀ ਚੁੰਨੀ ਨਾਲ ਹੈ।
ਹਾਂਜੀ,
ਆਪਾਂ ਪੰਦਰਾਂ ਸੌ ਦਾ ਦੇ ਦੇਣਾ, ਇੱਕ ਨਾਲ ਇੱਕ ਫ੍ਰੀ ਵੀ ਦੇ ਦੇਣਾ।
ਲਓ ਜੀ
ਸੈਲੀਬ੍ਰਿਟੀ ਅਠਾਰਾਂ ਅਠਾਰਾਂ ਸੌ ਦਾ ਸੂਟ ਤੇਰਾਂ ਸੌ ਰੁਪਏ ਨੂੰ ਕਰਦਾ, ਇੱਕ ਨਾਲ ਇੱਕ ਫ੍ਰੀ। ਆਹ ਦੇਖੋ ਭਾਜੀ, ਇੱਕ ਨਾਲ ਇੱਕ ਫ੍ਰੀ, ਤੇਰਾਂ ਸੌ ਦੇ ਦੋ। ਪੂਰੇ ਪੰਜਾਬ ਦੇ ਰੇਟਾਂ ਦਾ ਧਮਾਕਾ, ਤੇਰਾਂ ਸੌ ਦੇ ਦੋ। ਉੱਨੀ ਸੌ ਦਾ ਸੂਟ ਤੇਰਾਂ ਸੌ ਦੇ ਦੋ।
ਸਾਢੇ ਛੇ ਸੌ ਦੇ।
ਸਤਾਰਾਂ ਸੌ ਪਚਾਨਵੇਂ ਦਾ ਸੂਟ ਤੇਰਾਂ ਸੌ, ਇੱਕ ਨਾਲ ਇੱਕ ਫ੍ਰੀ। ਆਹ ਦੇਖੋ ਸਪੈਸ਼ਲ ਪੀਸ ਹੈ ਜੀ, ਆਹ ਦੇਖੋ ਤੇਰਾਂ ਸੌ ਦੇ ਦੋ। ਇਹ ਲਓ ਪੱਚੀ ਸੌ ਦਾ ਔਰਗੈਂਜਾ ਦਾ ਸੂਟ ਤੇਰਾਂ ਸੌ ਦੇ ਦੋ ਕਰਤੇ, ਤੇਰਾਂ ਸੌ ਦੇ ਦੋ।
ਆ ਲਓ ਜੀ,
ਮਲਾਈ ਵਾਲਾ ਕੱਪੜਾ ਪੰਦਰਾਂ ਸੌ ਦਾ ਸੂਟ ਬਾਰਾਂ ਸੌ ਦੇ ਦੋ ਭਾਜੀ।
ਲਓ
ਆਹ ਲਓ ਭੈਣ ਜੀ, ਬ੍ਰਾਂਡਡ ਮਿਲਣ ਬ੍ਰਾਂਡਡ ਕੱਪੜੇ ਬਾਰਾਂ ਸੌ ਦੇ ਦੋ। ਉਹ ਪਾੜਾ ਸਿਲਕ ਦਾ ਸੂਟ ਤੇਰਾਂ ਸੌ ਰੁਪਏ ਦਾ ਬਾਬੇ ਦੀ ਹੱਟੀ ਤੇ ਮਿਲਣ ਜਾ ਰਿਹਾ ਪੰਜ ਸੌ ਰੁਪਏ, ਚੱਕੋ।
ਲਓ ਪੰਜ ਸੌ ਦੇ ਵਿੱਚ
ਆਹ ਲਓ ਚੱਕੋ, ਪੰਜ ਸੌ ਰੁਪਏ ਲੈ ਜਾਓ, ਇੱਕ ਨਾਲ ਇੱਕ ਫ੍ਰੀ, ਅੱਠ ਸੌ ਦੇ ਦੋ।
ਰੱਖ, ਚਾਰ ਸੌ ਰੁਪਏ ਦੇ ਵਿੱਚ ਰਹਿ ਗਿਆ ਸੂਟ ਸਿਰਫ ਚਾਰ ਸੌ ਦੇ ਵਿੱਚ।
ਭਾਜੀ ਆਹ ਦੇਖੋ pure cotton cambric, pure designer piece.
ਹਾਂਜੀ,
ਆ ਲਓ ਇੱਕ ਨਾਲ ਇੱਕ ਫ੍ਰੀ, ਸੱਤ ਸੌ ਦੇ ਦੋ।
ਸਾਢੇ ਤਿੰਨ ਸੌ ਦਾ ਸੂਟ।
ਆ ਲਓ ਜੀ, ਖਾਨਾ ਖਾਲੀ ਹੈ ਵੀ, ਸੱਤ ਸੌ ਦੇ ਦੋ।
ਲਓ ਚੱਕੋ ਸੱਤ ਸੌ ਦੇ ਦੋ।
ਆ ਲਓ ਭੈਣ ਜੀ, ਲਓ ਤੁਸੀਂ ਵੀ ਲਓ।
ਲਓ ਚੱਕੋ ਸੱਤ ਸੌ ਦੇ ਦੋ।
ਛੇ ਸੌ ਰੁਪਏ ਦਾ ਸੂਟ ਹੈ ਭੈਣਾਂ ਭਰਾਵਾਂ ਨੂੰ, ਕੈਮਰਿਕ ਦਾ ਸੂਟ, ਦੁਪੱਟਾ, ਚੁੰਨੀ ਪਿਓਰ ਦੀ ਨਾਲ।
ਹਾਂਜੀ,
ਆ ਚੱਕੋ, ਛੇ ਸੌ ਦੇ ਦੋ ਕਰਤੇ ਆ।
ਲਓ ਜੀ ਤਿੰਨ ਸੌ ਰੁਪਏ ਦੇ ਵਿੱਚ, ਚਾਰ ਸੌ ਰੁਪਏ, ਚਾਰ ਸੌ ਰੁਪਏ, ਚਾਰ ਸੌ ਰੁਪਏ, ਚਾਰ ਚਾਰ ਸੌ ਚੱਕੋ, ਚਾਰ ਚਾਰ ਸੌ।
ਅੱਠ ਸੌ ਦੇ ਦੋ, ਅੱਠ ਸੌ ਦੇ ਦੋ। ਆਹ ਦੇਖੋ ਜੀ, ਆਹ ਦੇਖੋ ਪੰਜ ਪੰਜ ਹਜ਼ਾਰ ਵਾਲੇ ਸੂਟ ਭੈਣਾਂ ਭਰਾਵਾਂ ਨੂੰ ਦੇ ਰਿਹਾ ਸਿਰਫ ਛੇ ਸੌ ਰੁਪਏ ਦਾ ਸੂਟ। ਆ ਲਓ ਜੀ,
ਓਏ ਭਾਰੋ ਭਾਰੋ ਪੰਜ ਪੰਜ ਹਜ਼ਾਰ ਵਾਲੇ ਛੇ ਛੇ ਸੌ ਚੱਕੋ, ਛੇ ਸੌ, ਛੇ ਸੌ, ਛੇ ਸੌ, ਛੇ ਸੌ, ਛੇ ਸੌ, ਛੇ ਸੌ ਚੱਕ ਲਓ ਵੀ ਛੇ ਛੇ ਸੌ ਚ, ਛੇ ਸੌ ਦੇ ਵਿੱਚ, ਛੇ ਸੌ ਦੇ ਵਿੱਚ। ਲਓ ਜੀ ਛੇ ਸੌ ਦੇ ਵਿੱਚ।
ਦੁਕਾਨ ਬੰਦ ਕਰ ਰਿਹਾ, ਲੈ ਜਾਓ।